ਸੁਖਬੀਰ ਬਾਦਲ ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ, ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਇਹ ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਮੈਂ ਮੈਂ- ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਇਹ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀ ਆਰ ਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ, ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਅਹ, ਸੁਖਬੀਰ ਨੂੰ ਕਹਿੰਦੇ ਨੇ, ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀਗੇ ਧਾਮੀ ਸਾਹਿਬ, ਐਸ ਗੁਰਦੁਆਰੇ ਵੱਲੋਂ ਇੰਨੇ, ਐਸ ਗੁ- ਫਿਰ ਵੀ ਤੁਸੀਂ ਕੀ ਤੁਸੀਂ ਆਪਦੇ ਬਜਟ 'ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸ- ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ, ਫਿਰ ਹੁਣ ਕਹਿ ਰਿਹਾ ਉਹ ਸੁਖਬੀਰ ਬਾਦਲ ਕਹਿ ਰਿਹਾ ਮੈਂ ਇੱਕ ਲੱਖ ਏਕੜ ਦਾ ਬੀਜ ਦੇਵਾਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ। ਇਹਨਾਂ ਦੇ ਬੀਜਾਂ ਤੋਂ ਮੈਂ ਪ- ਜਾਣਦਾ, ਹਜੇ ਬੀਜਾਂ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਹੈ ਤੋਤਾ ਸਿੰਘ ਵਾਲਿਆਂ ਦੀ, ਠੀਕ ਹੈ ਨਾ? ਤੋਤਾ ਸਿੰਘ ਮੈਮੋਰੀਅਲ ਬੀਜ ਨਾ ਦੇ ਦੇ ਕੋਈ। ਹਾਂ, ਉਹ ਉਹਨਾਂ ਬੀਜਾਂ ਨੇ ਲੱਖ- ਅਹ ਸੈਂਕੜੇ ਘਰਾਂ ਸੱਥਰ ਵਿਛਾਤੇ ਮਾਨਸਾ ਜ਼ਿਲ੍ਹੇ ਦੇ, ਅਹ ਬਠਿੰਡਾ ਦੇ, ਜਿਹੜੀਆਂ ਸਪਰੇਆਂ ਤੇ ਬੀਜ ਜਿਹੜੇ ਨਕਲੀ ਲਿਆਂਦੇ ਸੀਗੇ, ਜਦੋਂ ਬਰਗਾੜੀ ਇੱਕ ਗੱਡੀ ਫੜੀ ਗਈ ਸੀ, ਸੱਠ ਲੱਖ ਰੁਪਈਆ ਉਹਦੇ ਵਿੱਚ ਕੈਸ਼ ਸੀਗਾ। ਸੋ ਇਸ ਕਰਕੇ ਇੱਕ ਪੀਟਰ ਇੰਜਣ ਦੇ ਜਾਂਦਾ, ਕੱਢ ਦੋ ਦਰਿਆ ਦਾ ਪਾਣੀ। ਇੱਕ ਇੰਜਣ ਨਾਲ ਪਾ- ਦਰਿਆ ਦਾ ਪਾਣੀ ਕੱਢ ਦੋਗੇ ਤੁਸੀਂ? ਫਿਰ ਤੇ ਰਹਿਣ ਦੋ, ਇਹ 'ਚ ਕਿਹੜੀ ਗੱਲ ਹੈ?
ਤੁਸੀਂ ਇੱਕ ਲੈਟਰ ਲਿਖੀ ਹੈ ਕਿ ਪੀਐਮਓ ਉੱਥੇ ਆਪਣਾ ਡਿਜ਼ਾਸਟਰ ਮੈਨੇਜਮੈਂਟ ਫੰਡ ਚੇਂਜ ਕਰਨ ਵਾਸਤੇ, ਉਹਨੂੰ ਬਦਲਣ ਵਾਸਤੇ।
ਹਾਂ, ਨਹੀਂ, ਉਹ ਅਠਾਹਠ ਸੌ ਰੁਪਈਆ ਜੀ। ਹੁਣ ਅਠਾਹਠ ਸੌ ਰੁਪਈਏ ਨਾਲ ਕੀ ਬਣੂ? ਅਸੀਂ ਚਾਲੀ ਹਜ਼ਾਰ ਕਰ ਰਹੇ ਹਾਂ।
ਸੀਐਮ ਸਾਹਿਬ, ਕ੍ਰੌਪ ਇੰਸ਼ੋਰੈਂਸ ਇੱਕ ਇੱਕ ਚੀਜ਼ ਹੈ, ਕਿਉਂਕਿ ਤੁਸੀਂ ਹੁਣ ਕੰਪਨਸੇਸ਼ਨ ਅਨਾਉਂਸ ਕੀਤਾ, ਕ੍ਰੌਪ ਇੰਸ਼ੋਰੈਂਸ ਫਾਰਮਰਸ ਕਈ ਮੰਗ ਰਹੇ ਨੇ, ਪਰ ਇਹ ਵੀ
ਪਰ ਇਹ ਤੋਂ ਪਹਿਲਾਂ ਕ੍ਰੌਪ ਕ੍ਰੌਪ ਇੰਸ਼ੋਰੈਂਸ ਦਾ ਜਿਹੜਾ ਆਈਡੀਆ ਸੀਗਾ, ਉਹ 'ਚ ਲੋਕਾਂ ਨੇ ਜਿਹਨਾਂ ਨੇ ਕਰਾਈ ਸੀ, ਉਹ ਉਹ ਉਹਨਾਂ ਨੂੰ ਪੁੱਛ ਕੇ ਦੇਖਿਓ, ਕੁਛ ਨਹੀਂ ਮਿਲਦਾ ਉਹਨਾਂ ਨੂੰ, ਪੈਸੇ ਲੈ ਜਾਂਦੇ ਆ। ਸੋ ਜਦ ਪ੍ਰੋਪਰ ਕ੍ਰੌਪ ਇੰਸ਼ੋਰੈਂਸ ਹੋ ਜਾਏ ਕਿ ਹਾਂਜੀ ਕਾਸ਼ਤਕਾਰ ਨੂੰ ਦੇਣਾ ਹੈ, ਕਈ ਵਾਰੀ ਰਜਿਸਟਰੀ ਵਾਲਿਆਂ ਨੂੰ ਦੇ ਦਿੰਦੇ ਆ, ਉਹ ਉਹਨਾਂ ਨੇ ਪਹਿਲਾਂ ਹੀ ਠੇਕਾ ਵੀ ਲਿਆ ਹੁੰਦਾ, ਉਧਰੋਂ ਵੀ ਲੈ ਲੈਂਦੇ ਆ। ਸੋ ਇਹਤੇ ਕੀਤਾ ਜਾ ਸਕਦਾ ਕੰਮ, ਪਰ ਇਹਨੂੰ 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 ਕਾਫੀ ਡਿਫਾਈਨ ਕਰਨਾ।
साहब, एक ना स्टेट में बड़ी प्रॉब्लम आ रही है। लोग बोलते हैं कि जो जेसीबीज की कमी है काफी ज्यादा, जेसीबीज की काफी कमी है जो मिट्टी उठाने के लिए और
ਨਹੀਂ, ਅਸੀਂ ਕਰਾਂਗੇ। ਅਸੀਂ ਅਸੀਂ ਮੈਂ ਤੁਹਾਨੂੰ ਅੱਜ ਮੈਂ ਆਲਰੇਡੀ ਕਿਹਾ ਕਿ ਅਸੀਂ ਸਰਕਾਰ ਵੱਲੋਂ ਸਰਕਾਰ ਵੱਲੋਂ ਜੇਸੀਬੀ ਵੀ ਖਰੀਦ ਰਹੇ ਹਾਂ। ਜੇ ਕਿਸੇ ਨੂੰ ਡੀਸਿਲਟਿੰਗ ਲਈ ਜੇਸੀਬੀ ਚਾਹੀਦੀ ਹੋਊਗੀ ਤਾਂ ਅਸੀਂ ਜੇਸੀਬੀ ਵੀ ਪ੍ਰੋਵਾਈਡ ਕਰਾਵਾਂਗੇ।
ਮਤਲਬ।
ਕਿੱਦਾਂ ਪ੍ਰੋਵਾਈਡ ਹੋਏਗੀ, ਕਿੱਦਾਂ?
ਉਹਦਾ ਡਿ- ਡਿਪਟੀ ਕਮਿਸ਼ਨਰ ਨੂੰ ਦੇ ਦਾਂਗੇ ਅਸੀਂ, ਤੇ ਕੋਈ ਵੀ ਬੰਦਾ ਅਪਲਾ ਉੱਥੇ ਜਾ ਕੇ ਮੰਗ ਸਕਦਾ ਕਿ ਜੀ ਮੈਨੂੰ ਜੇਸੀਬੀ ਚਾਹੀਦੀ ਹੈ।
पीएम रिलीफ फंड में अब तक कितना पैसा आ गया?
ਅਠਤਾਲੀ ਕਰੋੜ ਰੁਪੀਸ ਜਿਹੜਾ ਉਹ ਰਿਸੀਵ ਹੋ ਗਿਆ ਜੀ, ਜੋ ਪੰਜ ਕਰੋੜ ਰੁਪਇਆ ਗੁਜਰਾਤ ਗਵਰਨਮੈਂਟ ਨੇ ਵੀ ਦਿੱਤਾ, ਪੰਜ ਕਰੋੜ ਰੁਪਇਆ ਦਿੱਲੀ ਦਾ ਵੀ ਹੈ, ਪੰਜ ਕਰੋੜ ਹਰਿਆਣੇ ਦਾ ਵੀ ਹੈ। ਬਾਕੀ ਬਹੁਤ ਸਾਰੇ ਆਰਟਿਸਟਾਂ ਨੇ ਵੀ ਅ, ਅ, ਆਪਣਾ ਆਪਣਾ ਯੋਗਦਾਨ ਪਾਇਆ।
ਸੀਐਮ ਸਾਹਿਬ, ਸੱਠ ਹਜ਼ਾਰ ਕਰੋੜ ਦਾ ਜ਼ਿਕਰ ਹੈ ਜਿਹੜਾ।
ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਿਹਾ ਜੇਕਰ ਪਹਿਲਾਂ ਪਾਣੀ ਰਿਲੀਜ਼ ਕਰ ਦਿੱਤਾ ਜਾਂਦਾ ਅ, Punjab ਤੇ ਹਰਿਆਣਾ ਦਾ ਜਿਹੜਾ ਟਸਲ ਚੱਲ ਰਿਹਾ ਸੀ, ਤਾਂ ਚੀਜ਼ਾਂ ਬਿਹਤਰ ਹੁੰਦੀਆਂ, ਫਲੱਡਸ ਨਾ ਆਉਂਦੇ। ਤੇ ਇਹ ਵੀ ਐਲੀਗੇਸ਼ਨਸ ਲੱਗ ਰਹੇ ਨੇ, ਆਪੋਜੀਸ਼ਨ ਲਗਾ ਰਹੀ ਹੈ ਕਿ ਇਹ ਮੈਨ ਮੇਡ ਕਹਿ ਰਹੇ ਨੇ, ਤੁਹਾਡੇ ਨਾਮ ਤੇ ਵੀ ਆ ਮੈਨ ਮੇਡ ਡਿਜ਼ਾਸਟਰ।
ਕਿੰਨਾ ਪਾਣੀ ਮੰਗਦੇ ਸੀ? ਕਿੰਨਾ ਪਾਣੀ ਮੰਗਦੇ ਸੀ? ਸੌ ਕਿਊਸਕ। ਕਿੰਨਾ ਆ ਰਿਹਾ ਭਾਖੜਾ 'ਚ? ਸਾਢੇ ਤਿੰਨ ਲੱਖ ਕਿਊਸਕ। ਜੇ ਸੌ ਦੇ ਵੀ ਦਿੰਦੇ ਇਹਨਾਂ ਨੂੰ, ਕੀ ਫਰਕ ਪੈਣਾ ਸੀ? ਥੋੜ੍ਹਾ ਜਿਹਾ ਉਹਨੂੰ ਕਹੋ ਅਕਲ ਨੂੰ ਹੱਥ ਮਾਰਿਆ ਕਰੋ। ਚਲੋ ਮਾਨ ਮੇਡ ਕਰ ਲਓ, ਕਿਉਂਕਿ ਕਿਉਂਕਿ ਦੇਖੋ, ਮੇਰੇ ਤੇ ਮਾਨ ਹਾਨੀ ਦਾ ਮੁ- ਮੁਕੱਦਮਾ ਕਰ ਰੱਖੇ ਇੱਕ ਦੋ। ਅਸਲ 'ਚ ਮਾਨ ਹਾਨੀ ਅਸ- ਮੈਂ ਮੰਨਦਾ ਵੀ ਉਹਨੂੰ ਮਾਨ ਹਾਨੀ ਹੋਈ ਹੈ, ਭਗਵੰਤ ਮਾਨ ਹਾਨੀ ਹੋਈ ਹੈ ਉਹਨਾਂ ਨੂੰ, ਹੋਰ ਕੋਈ ਹਾਨੀ ਨਹੀਂ ਹੋਈ ਉਹਨਾਂ ਨੂੰ। ਮਾਨ ਹਾਨੀ ਕਰ ਲਓ। ਕੱਲ੍ਹ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜਾਊਂਗਾ ਜਾਂ ਲੈ ਕੇ ਚਲਾ ਗਿਆ ਐ, ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਨਜੀਤ ਬ- ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਬਹਿ ਗਿਆ, ਮੈਂ ਇੱਥੇ ਬਹਿ ਗਿਆ, ਥੋੜ੍ਹਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ ਜੇ, ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਇਹ ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ ਕੰਮ ਇਹਨਾਂ ਨੂੰ।
लेटर लिखा था, उसके बारे में कहा था।
मैं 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 एक मैं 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 जल्दी जल्दी मैं सेंटर से टाइम लेके मैं उनके साथ मिलने जा रहा हूँ और सारी सिचुएशन, क्योंकि मैं उस दिन नहीं था, प्रधानमंत्री जब आए थे मैं मैं उस समय मौजूद नहीं था। ਜਬ ਪ੍ਰਧਾਨ ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ, ਮੈਂ ਉੱਥੇ ਮੌਜੂਦ ਨਹੀਂ ਸੀ, ਪਰ ਮੈਂ ਸਾਰਾ ਡਾਟਾ, ਸਾਰੇ ਆਫੀਸਰ ਸਾਹਿਬਾਨ, ਉਦੋਂ ਤੱਕ ਸਾਡੇ ਕੋਲ ਸਾਰਾ ਅ, ਜਿਹੜਾ ਨੁਕਸਾਨ ਦਾ ਵੀ ਆਲਮੋਸਟ ਸਾਰੀ ਅਸੈਸਮੈਂਟ ਆ ਜਾਊਗੀ ਤੇ ਅਸ- ਮੈਂ ਟਾਈਮ ਲੈ ਕੇ ਪੀਐਮ ਸਾਹਿਬ ਨੂੰ ਜਾਂ ਐਚਐਮ ਸਾਹਿਬ ਨੂੰ ਜਾਂ ਜਿੱਥੇ ਵੀ ਮਿਲਣਾ ਪਿਆ ਅਸੀਂ ਮਿਲਾਂਗੇ। ਨਾਲੇ ਨਾਲ ਦੀ ਨਾਲ ਇੱਕ ਇਹ ਵੀ ਹੈ ਕਿ ਸ- ਸ- ਝੋਨਾ ਆਉਣਾ ਵੀ ਸ਼ੁਰੂ ਹੋ ਗਿਆ ਦੋ ਚਾਰ ਦਿਨਾਂ 'ਚ, ਕਿਉਂਕਿ ਅਸੀਂ ਪੰਦਰਾਂ ਦਿਨ ਪ ਘਟਾਤੇ ਸੀਗੇ। ਸੋ ਅੰਮ੍ਰਿਤਸਰ ਵਾਲੇ ਪਾਸੇ ਜਾਂ ਜਿਹੜੇ ਪਹਿਲੇ ਜ਼ੋਨ ਵਾਲੇ ਸੀਗੇ, ਉਹ ਝੋਨਾ ਆਉਣਾ ਸ਼ੁਰੂ ਹੋ ਗਿਆ ਤੇ ਉਹਦੀਆਂ ਵੀ ਅਸੀਂ ਤਿਆਰੀਆਂ ਕਰਨੀਆਂ ਨੇ, ਮੰਡੀਆਂ ਅ, ਜਾਂ ਸੜਕਾਂ ਜਿਹੜੀਆਂ ਨੇ ਉਹ ਉਹ 'ਚ ਕੋਈ ਦਿੱਕਤ ਨਾ ਆਵੇ। ਤੇ ਬਾਕੀ ਜ- ਜਿਹੜੇ ਇਲਾਕਿਆਂ 'ਚ, ਕਿਸੇ ਇਲਾਕੇ 'ਚ ਵੀਹ ਨੂੰ ਆਊਗਾ, ਕਿਸੇ 'ਚ ਪੱਚੀ ਨੂੰ ਆਊਗਾ, ਕਿਸੇ 'ਚ ਦੋ ਅਕਤੂਬਰ ਤੋਂ ਆਊਗਾ, ਪਰ ਸਰਕਾਰੀ ਖਰੀਦ ਅਸੀਂ ਸੋਲਾਂ ਤਰੀਕ ਤੋਂ ਸ਼ੁਰੂ ਕਰ
ਮਾਨ ਸਾਹਿਬ, ਇੱਕ ਆਖਰੀ ਸਵਾਲ ਹੈ, ਸੀਆਈਐਸਐਫ ਦੀ ਤੈਨਾਤੀ ਹੋ ਗਈ ਹੈ ਇਕੱਤੀ ਅਗਸਤ।